ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਵਲੌਗ ਚੈਨਲ ਤੇ। ਤੇ ਆਪਣੇ ਕਾਕਾ ਹੋਇਆ ਜੀ 2 ਤਰੀਕ ਨੂੰ, 2 ਅਗਸਤ ਨੂੰ। ਤੇ ਇਹਦਾ ਆਪਾਂ ਨੇ ਰੱਖਣਾ ਗਾ ਨਾਮ। ਕੱਕੇ ਅੱਖਰ ਤੇ ਤੇ ਹਾਹੇ ਅੱਖਰ ਤੇ ਨਿਕਲਿਆ ਨਾਮ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਸੋਹਣੇ ਸੋਹਣੇ ਨਾਮ ਦੱਸਿਓ ਜੀ। ਬੇਬੀ ਬੁਆਏ ਹੈਗਾ, ਪੁੱਤਰ ਹੋਇਆ, ਬੇਟਾ ਹੋਇਆਗਾ। ਤੇ ਕਮੈਂਟਾਂ ਵਿੱਚ ਸੋਹਣੇ ਸੋਹਣੇ ਨਾਮ ਜ਼ਰੂਰ ਦੱਸਿਓ ਜੀ। ਕਮੈਂਟ ਕਰਿਓ ਵਧੀਆ ਤੋਂ ਵਧੀਆ। ਤੇ ਫਿਰ ਆਪਾਂ ਨਾਮ ਰੱਖਣਾਗਾ ਕਾਕੇ ਦਾ। ਤੇ ਕੱਲ ਨੂੰ ਜਨਮ ਪੱਤਰੀ ਤੇ ਵੀ ਲਿਖਵਾਉਣਾਗਾ। ਤੇ ਕਮੈਂਟ ਵੱਧ ਤੋਂ ਵੱਧ ਕਰਿਓ ਜੀ। ਕੱਕੇ ਤੇ ਤੇ ਹਾਹੇ ਅੱਖਰ ਤੇ ਨਾਮ ਨਿਕਲਾਗਾ। ਤੇ ਜ਼ਰੂਰ ਸੋਹਣੇ ਸੋਹਣੇ ਨਾਮ ਜ਼ਰੂਰ ਦੱਸਿਓ ਜੀ। ਤੇ ਇੱਧਰ ਕਾਕਾ ਜੀ ਪਏ ਹੋਏ ਅੱਗੇ, ਨੀਂਦ 'ਚ ਸੀਗੇ, ਸੁੱਤੇ ਪਏ ਸੀ। ਤੇ ਇੱਥੇ ਡਿਲੀਵਰੀ ਦਾ ਮੇਰਾ ਤੀਜਾ ਦਿਨ ਸੀਗਾ, ਤੀਜੇ ਦਿਨ ਛੁੱਟੀ ਮਿਲ ਗਈ ਸੀ ਸਾਨੂੰ। ਨਾਨੀ ਨਾਨੀ ਤੋਂ ਲੈ ਲਓ। ਤੇ ਇੱਧਰ ਫਤਿਹ ਸਿੰਘ ਆਪਣੇ ਵੀਰੇ ਨਾਲ ਮਸਤੀ ਕਰਦਾ ਸੀਗਾ। ਫਤਿਹ ਆਪਣੇ ਵੀਰੇ ਨਾਲ ਮਸਤੀ ਕਰਦਾ ਸੀਗਾ, ਬੁੱਗੇ ਕਰ ਰਿਹਾ ਸੀ ਉਹਨੂੰ। ਬਹੁਤ ਪਿਆਰ ਕਰਦਾ ਫਤਿਹ ਆਪਣੇ ਵੀਰੇ ਨੂੰ, ਛੋਟੇ ਕਾਕੇ ਨੂੰ।
ਹੋਰ ਕਰਦੇ।
ਦੇਖੋ ਇੱਧਰ।
ਕਿੰਨਾ ਮੋਹ ਆਉਂਦਾ ਵੀਰੇ ਦਾ, ਮੋਹ ਬਾਹਲਾ ਆਉਂਦਾ।
ਬਹੁਤ ਮੋਹ ਕਰਦਾ ਫਤਿਹ ਆਪਣੇ ਵੀਰੇ ਦਾ, ਛੋਟੇ ਜਿਹੇ ਦਾ।
ਵੀਰੇ ਦਾ ਮੋਹ ਆਉਂਦਾ ਤੈਨੂੰ? ਆਉਂਦਾ ਵੀਰੇ ਦਾ ਮੋਹ? ਕੀ ਹੋ ਗਿਆ?
ਕਮੈਂਟਾਂ ਵਿੱਚ ਨਾਮ ਜ਼ਰੂਰ ਦੱਸਿਓ ਜੀ ਕਾਕੇ ਦਾ। ਕੱਕੇ ਤੇ ਤੇ ਹਾਹੇ ਅੱਖਰ ਤੇ ਨਿਕਲਿਆ। ਦੁਬਾਰਾ ਮੈਂ ਤੁਹਾਨੂੰ ਰਿਪੀਟ ਕਰ ਦਿੰਨੀ ਹੈਗੀ।
ਬੂਆ ਕਹਿੰਦੀ ਮੈਂ ਲੈ ਜੂੰਗੀ, ਕਹਿੰਦੀ ਮੈਂ ਲੈ ਜੂੰਗੀ।
ਤੇ ਮੇਰੀ ਸਾਰੀ YouTube family ਨੂੰ ਰਿਕੁਐਸਟ ਹੈ, ਵਧੀਆ ਤੋਂ ਵਧੀਆ ਨਾਮ ਦੱਸਿਓ, ਫਿਰ ਆਪਾਂ ਉਹੀ ਨਾਮ ਰੱਖਾਂਗੇ ਕਾਕੇ ਦਾ। ਤੇ ਕੱਲ ਨੂੰ ਆਪਾਂ ਜਨਮ ਪੱਤਰੀ ਤੇ ਲਿਖਵਾਉਣਾਗਾ। ਤੇ ਕਮੈਂਟ ਵੱਧ ਤੋਂ ਵੱਧ ਕਰਿਓ ਜੀ। ਤੇ ਇੱਧਰ ਸੀਗਾ ਡਿਲੀਵਰੀ ਤੋਂ ਤੀਜੇ ਦਿਨ ਮੈਂ ਨਹਾਤੀ ਸੀਗੀ ਸਿਰ, ਘਰ ਆ ਕੇ ਛੁੱਟੀ ਤੋਂ ਬਾਅਦ। ਤੇ ਇੱਧਰ ਮੇਰੇ ਹਸਬੈਂਡ ਮੇਰੇ ਵਾਲ ਸੁਕਾ ਰਹੇ ਸੀ ਤੇ ਕਾਕਾ ਸੁੱਤਾ ਪਿਆ ਸੀ, ਉੱਠਣ ਵਾਲਾ ਸੀਗਾ। ਤੇ ਉਹਦੇ ਸੁੱਤਾ ਉੱਠਣ ਤੋਂ ਪਹਿਲਾਂ ਪਹਿਲਾਂ ਮੈਂ ਆਖਿਆ ਆਪਣੇ ਵਾਲ ਸੁਕਾ ਲਾਂ, ਕਿਉਂਕਿ ਗਿੱਲੇ ਸਿਰ ਨਾਲ ਫਿਰ ਦੁੱਧ ਨਹੀਂ ਨਾ ਪਿਆਉਂਦੇ ਹੁੰਦੇ ਬੱਚੇ ਨੂੰ, ਤਾਂ ਕਰਕੇ। ਤੇ ਉਹ ਮੇਰੇ ਵਾਲ ਸੁਕਾਉਣ ਵਿੱਚ ਹੈਲਪ ਕਰ ਰਹੇ ਸੀਗੇ ਗਰਮ ਹੀਟ ਡਰਾਇਰ ਨਾਲ, ਗਰਮ ਹਵਾ ਨਾਲ।
ਤੇ ਵੈਸੇ ਡਿਲੀਵਰੀ ਤੋਂ ਬਾਅਦ ਇਦਾਂ ਦੇ ਹਸਬੈਂਡ ਹੋਣੇ ਚਾਹੀਦੇ ਜਿਹੜੇ ਵਾਈਫ ਦੀ ਆਪਣੀ ਦੀ ਕੇਅਰ ਕਰਨ। ਤੇ ਮੇਰੇ ਹਸਬੈਂਡ ਇਦਾਂ ਦੇ ਹੈਗੇ ਆ ਵਧੀਆ, ਮੈਂ ਖੁਸ਼ ਨਸੀਬ ਸਮਝਦੀ ਹਾਂ ਆਪਦੇ ਆਪ ਨੂੰ। ਤੇ ਵਧੀਆ ਸਾਰੀਆਂ ਭੈਣਾਂ ਨੂੰ ਇਦਾਂ ਦੇ ਹਸਬੈਂਡ ਮਿਲਣ। ਬਹੁਤ ਕੇਅਰ ਕੀਤੀ ਇਹਨਾਂ ਨੇ ਮੇਰੀ, ਹਸਪੀਟਲ 'ਚ ਵੀ ਸਾਥ ਦਿੱਤਾ।